ਤਾਂ ਅਕਸਰ ਇੱਕ ਗੱਲ ਕਹੀ ਜਾਂਦੀ ਹੈ ਕਿ ਕਿਸੇ ਬੰਦੇ ਨੂੰ ਉਸ ਦੇ ਕੱਪੜਿਆਂ ਤੋਂ ਜਿਹੜਾ ਜੱਜ ਨਹੀਂ ਕਰਨਾ ਚਾਹੀਦਾ। ਇਹ ਗੱਲ ਅੱਜ ਦੇ ਸਮੇਂ ਵੀ ਚੱਲਦੀ ਹੈ ਤੇ ਇਹ ਗੱਲ ਜਿਹੜੀ 1920 ਦੇ ਸਮੇਂ ਦੇ ਵਿੱਚ ਵੀ ਹੋਈ ਸੀ। ਤਾਂ ਅਸਲ ਵਿੱਚ ਇੱਕ ਕਹਾਣੀ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿਵੇਂ ਇੱਕ ਵੱਡੀ ਕੰਪਨੀ ਨੇ, ਇੱਕ ਨਾਮਵਰ ਕੰਪਨੀ ਨੇ ਗਲਤੀ ਕੀਤੀ ਸੀ ਕਿਸੇ ਬੰਦੇ ਨੂੰ ਕੱਪੜਿਆਂ ਤੋਂ ਜੱਜ ਕਰਕੇ ਉਹਨੂੰ ਅਪਮਾਨਿਤ ਕਰਤਾ ਸੀਗਾ ਤੇ ਸ਼ੋਰੂਮ ਦੇ ਵਿੱਚੋਂ ਬਾਹਰ ਕੱਢਤਾ ਸੀ। ਅਸਲ ਇੱਕ ਰਾਜੇ ਦੀ ਕਹਾਣੀ ਹੈ। ਇੱਕ ਰਾਜਾ ਸੀਗਾ ਅਲਬਰ ਦਾ। ਤਾਂ 1920 ਦੇ ਸਮੇਂ ਦੀ ਇਹ ਕਹਾਣੀ ਹੈ। ਤਾਂ ਉਹ ਲੰਡਨ ਦੀ ਯਾਤਰਾ ਤੇ ਚਲਿਆ ਜਾਂਦਾ, ਲੰਡਨ ਘੁੰਮਣ ਚਲਿਆ ਜਾਂਦਾ। ਘੁੰਮਦੇ ਫਿਰਦੇ ਨੂੰ ਆ ਜਿਹੜਾ ਉਸ ਨੂੰ ਇੱਕ ਸ਼ੋਰੂਮ ਕਾਰਾਂ ਦਾ ਨਜ਼ਰ ਆਉਂਦਾ ਹੈ ਤੇ ਉਸ ਸ਼ੋਰੂਮ ਦੇ ਵਿੱਚ ਰੋਲਸ ਰਾਇਸ ਦੀਆਂ 6 ਕਾਰਾਂ ਜਿਹੜੀਆਂ ਖੜ੍ਹੀਆਂ ਹੁੰਦੀਆਂ ਨੇ। ਤਾਂ ਉਹ ਕਾਰਾਂ ਜਿਹੜੀਆਂ ਉਸ ਰਾਜੇ ਨੂੰ ਪਸੰਦ ਆ ਜਾਂਦੀਆਂ ਨੇ, 6 ਦੀਆਂ 6। ਤਾਂ ਉਹ ਕੰਪਨੀ ਦੇ ਮਾਲਕ ਨੂੰ ਬੁਲਾਉਂਦਾ ਹੈ ਤੇ ਉਹਨੂੰ ਕਹਿੰਦਾ ਕਿ ਮੈਂ 6 ਦੀਆਂ 6 ਕਾਰਾਂ ਜਿਹੜੀਆਂ ਖਰੀਦਣੀਆਂ ਨੇ। ਕੰਪਨੀ ਦਾ ਮਾਲਕ ਸਮਝ ਜਾਂਦਾ ਕਿ ਇਹ ਬੰਦਾ ਮੇਰੇ ਨਾਲ ਮਜ਼ਾਕ ਕਰ ਰਿਹਾ ਹੈ। ਉਹ ਉਸ ਦੀ ਬੇਇੱਜ਼ਤੀ ਕਰ ਦਿੰਦਾ ਹੈ, ਕਹਿਣ ਤੋਂ ਭਾਵ ਰਾਜੇ ਦੀ, ਅਤੇ ਉਸ ਨੂੰ ਬਾਂਹ ਫੜ ਕੇ ਬਾਹਰ ਹੈ ਜਿਹੜਾ ਸ਼ੋਰੂਮ ਦੇ ਵਿੱਚੋਂ ਕੱਢ ਦਿੰਦਾ ਹੈ। ਕਾਰਨ ਜਿਹੜਾ ਉਹ ਰਾਜੇ ਨੂੰ ਪਛਾਣ ਨਹੀਂ ਸਕਿਆ, ਕਿਉਂਕਿ ਰਾਜੇ ਦਾ ਜਿਹੜਾ ਪਹਿਰਾਵਾ ਸੀਗਾ ਉਹ ਬਿਲਕੁਲ ਸਾਦਾ ਸੀ। ਤਾਂ ਰਾਜਾ ਵੀ ਜਿਹੜਾ ਬੇਇੱਜ਼ਤੀ ਮੰਨ ਜਾਂਦਾ ਹੈ, ਉੱਥੋਂ ਵਾਪਸ ਭਾਰਤ ਆ ਜਾਂਦਾ ਹੈ ਤੇ ਫਿਰ ਇੱਥੋਂ ਉਹ ਆਪਣੇ ਦੂਤਾਂ ਰਾਹੀਂ ਉਸੇ ਸ਼ੋਰੂਮ ਕੰਪਨੀ ਨੂੰ, ਉਸੇ ਸ਼ੋਰੂਮ ਮਾਲਕ ਨੂੰ ਸੰਦੇਸ਼ ਭੇਜਦਾ ਹੈ ਕਿ ਇੱਥੇ ਭਾਈ ਭਾਰਤ ਦਾ ਇੱਕ ਰਾਜਾ ਆ ਰਿਹਾ ਜਿਹਨੇ ਇਹ ਕਾਰਾਂ ਖਰੀਦਣੀਆਂ ਨੇ। ਤਾਂ ਉਹ ਵੀ ਤਿਆਰੀਆਂ ਦੇ ਵਿੱਚ ਜੁਟ ਜਾਂਦੇ ਆ, ਵਧੀਆ ਮੈਟ ਮੂਟ ਵਿਛਾਉਂਦੇ ਆ ਤੇ ਰਾਜੇ ਦਾ ਸਵਾਗਤ ਹੈ ਜਿਹੜਾ ਕਰਦੇ ਆ। ਤੇ ਰਾਜਾ ਜਿਹੜਾ 6 ਦੀਆਂ 6 ਉਹ ਮਹਿੰਗੀਆਂ ਕਾਰਾਂ, ਜਿਹਦਾ ਨਾਮ ਸੀਗਾ ਰੋਲਸ ਰਾਇਸ, ਅੱਜ ਵੀ ਸਰਚ ਕਰਕੇ ਦੇਖ ਲਿਓ, ਉਹ ਖਰੀਦ ਲੈਂਦਾ ਤੇ ਉਹਨਾਂ ਕੰਪਨੀ ਦੇ ਮਾਲਕਾਂ ਨੂੰ ਕਹਿੰਦਾ ਵੀ ਇਹਨੂੰ ਭਾਰਤ ਭੇਜ ਦਿਓ। ਤਾਂ ਜਿਵੇਂ ਹੀ ਗੱਡੀਆਂ ਭਾਰਤ ਆਉਂਦੀਆਂ ਨੇ ਤਾਂ ਉਹ 6 ਦੀਆਂ 6 ਗੱਡੀਆਂ ਰਾਜਾ ਆਪਣੇ ਮਹਿਲ ਦੇ ਵਿੱਚ ਨਹੀਂ ਲਿਜਾਂਦਾ, ਬਲਕਿ ਨਗਰ ਨਿਗਮ ਨੂੰ ਦੇ ਦਿੰਦਾ 6 ਦੀਆਂ 6 ਗੱਡੀਆਂ ਤੇ ਉਹਨਾਂ ਨੂੰ ਗੰਦ ਚੁੱਕਣ ਲਾ ਦਿੰਦਾ। ਇੱਥੇ ਰਾਜਾ ਜਿਹੜਾ ਉਹ ਬਦਲਾ ਲੈਂਦਾ ਆਪਣੇ ਅਪਮਾਨ ਕੀਤੇ ਦਾ, ਕਿਉਂਕਿ ਮਹਿੰਗੀਆਂ ਕਾਰਾਂ ਸੀ, ਕਾਰਾਂ ਦਾ ਨਾਂ ਸੀਗਾ, ਕੰਪਨੀ ਦਾ ਨਾਮ ਬੋਲਦਾ ਸੀ। ਇੰਨੀ ਮਹਿੰਗੀ ਕਾਰ, ਇੱਕ ਨਹੀਂ ਦੋ ਨਹੀਂ, ਉਹ ਵੀ 6 ਦੀਆਂ 6 ਸਿੱਧੀਆਂ ਸ਼ੋਰੂਮ ਚੋਂ ਕਢਾ ਕੇ ਆਪਣੇ ਜਿਹੜਾ ਰਾਜ ਭਾਗ ਸੀਗਾ, ਜਿੱਥੇ ਰਾਜੇ ਦਾ ਜਿਹੜਾ ਏਰੀਆ ਆਪਾਂ ਕਹਿ ਸਕਦੇ ਹਾਂ ਉਸ ਸਮੇਂ ਸੀਗਾ, ਤਾਂ ਉਸ ਸਮੇਂ ਨਗਰ ਨਿਗਮ ਬਣਿਆ ਹੋਇਆ ਸੀਗਾ, ਸਫਾਈ ਕਰਨ ਵਾਲੇ ਨੂੰ ਗੰਦ ਚੁੱਕਣ ਲਾਤੀਆਂ। ਉਹਦੇ ਮੂਹਰੇ ਝਾੜੂ ਜੇ ਬੰਨ੍ਹਤੇ, ਪਿੱਛੇ ਜੋ ਉਸ ਸਮੇਂ ਸਿਸਟਮ ਹੁੰਦਾ ਸੀ ਉਹਦੇ ਵਿੱਚ ਗੰਦ ਜਿਹੜਾ ਚੱਕਿਆ ਜਾਂਦਾ ਸੀ। ਤਾਂ ਜਿਵੇਂ ਇਹ ਕੰਮ ਸ਼ੁਰੂ ਹੋਇਆ, ਇਹ ਜਾਣਕਾਰੀ, ਇਹ ਗੱਲ ਜਿਹੜੀ ਉਸ ਸਮੇਂ ਚਾਰੇ ਪਾਸੇ ਫੈਲ ਗਈ, ਚਰਚਾ ਹੋਣ ਲੱਗ ਗਈ। ਇਹ ਜਾਣਕਾਰੀ ਜਦੋਂ ਕੰਪਨੀ ਤੱਕ ਪਹੁੰਚਦੀ ਹੈ ਤਾਂ ਕੰਪਨੀ ਵਾਲੇ ਵੀ ਡਰ ਜਾਂਦੇ ਹੈ ਵੀ ਹੁਣ ਤਾਂ ਕਹਾਣੀ ਜਿਹੜੀ ਆਪਣੀ ਖਤਮ ਹੋਊਗੀ, ਵੀ ਬੇਇੱਜ਼ਤੀ ਹੋ ਗਈ, ਨਾਮ ਖਰਾਬ ਹੋ ਗਿਆ। ਫਿਰ ਉਹਨਾਂ ਨੂੰ ਅਹਿਸਾਸ ਹੁੰਦਾ ਵੀ ਆਪਾਂ ਉਸ ਰਾਜੇ ਨਾਲ ਜਿਹੜਾ ਗਲਤ ਕੀਤਾ, ਸ਼ਰਮਿੰਦਗੀ ਮੰਨਦੇ ਆ ਵੀ ਆਪਾਂ ਕੱਪੜਿਆਂ ਤੋਂ ਹੀ ਜਿਹੜਾ ਜੱਜਮੈਂਟ ਕਰ ਲਈ, ਹਿਸਾਬ ਲਾ ਲਿਆ ਵੀ ਇਹ ਬੰਦਾ 6 ਕਾਰਾਂ ਕਿੱਥੋਂ ਖਰੀਦ ਲੂ, ਆਪਾਂ ਪਹਿਚਾਣ ਨਹੀਂ ਸਕੇ, ਆਪਾਂ ਉਹਦੀ ਬੇਇੱਜ਼ਤੀ ਕਰਤੀ।
ਤਾਂ ਫਿਰ ਉਹ ਰਾਜੇ ਨਾਲ ਸੰਪਰਕ ਕਰਦੇ ਆ ਉਹਦੇ ਦੂਤਾਂ ਰਾਹੀਂ, ਉਹਦੇ ਮਹਿਲ ਦੇ ਵਿੱਚ ਆਉਂਦੇ ਆ ਤੇ ਮਾਫੀ ਮੰਗਦੇ ਆ ਵੀ ਸਾਥੋਂ ਜੀ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਫਿਰ ਰਾਜਾ ਉਹਨਾਂ ਨੂੰ ਮਾਫ ਕਰ ਦਿੰਦਾ ਹੈ ਤੇ ਨਗਰ ਨਿਗਮ ਦੇ ਵਿੱਚ ਜਿਹੜੀਆਂ 6 ਗੱਡੀਆਂ ਗੰਦ ਚੱਕਣ ਵਾਸਤੇ ਲਾਈਆਂ ਸੀ, ਉਹ ਕੰਮ ਨੂੰ ਰੋਕ ਦਿੰਦਾ। ਤਾਂ ਇਸ ਤੋਂ ਬਾਅਦ ਕੰਪਨੀ ਵਾਲੇ ਰਾਜੇ ਨੂੰ ਉਹ 6 ਦੀਆਂ 6 ਰੋਲਸ ਰਾਇਸ ਕਾਰਾਂ ਸੀ ਜਿਹੜੀਆਂ, ਉਹ ਗਿਫਟ ਕਰ ਜਾਂਦੇ ਆ, ਉਹ ਤੋਂ ਪੈਸੇ ਨਹੀਂ ਲੈਂਦੇ। ਤਾਂ ਇੱਥੇ ਰਾਜੇ ਨੇ ਉਹਨਾਂ ਨੂੰ ਸਬਕ ਸਿਖਾਇਆ ਸੀ ਵੀ ਕਿਸੇ ਦੇ ਪਹਿਰਾਵੇ ਤੋਂ ਉਸ ਨੂੰ ਜੱਜ ਹੈ ਜਿਹੜਾ ਨਹੀਂ ਕਰਨਾ ਚਾਹੀਦਾ। ਤਾਂ ਇਹ ਕਹਾਣੀ ਸੀ ਅਲਵਰ ਦੇ ਰਾਜਾ ਜੈ ਸਿੰਘ ਪ੍ਰਭਾਕਰ ਦੀ। ਉਸ ਰਾਜੇ ਦਾ ਨਾਮ ਜੈ ਸਿੰਘ ਪ੍ਰਭਾਕਰ ਸੀ। ਤਾਂ ਇਹ ਗੱਲ ਅੱਜ ਦੇ ਸਮੇਂ ਦੇ ਵਿੱਚ ਵੀ ਢੁਕਦੀ ਹੈ, ਕਿਸੇ ਨੂੰ ਕੱਪੜਿਆਂ ਤੋਂ ਜੱਜ ਹੈ ਜਿਹੜਾ ਨਹੀਂ ਕਰਨਾ ਚਾਹੀਦਾ। ਕੋਈ ਪਤਾ ਨਹੀਂ ਕਿਹੜਾ ਬੰਦਾ ਕੀ ਹੈ ਜਿਹੜਾ ਅੱਜ ਦੀ ਘੜੀ ਉਹ ਨਿਕਲ ਆਵੇ। ਜ਼ਰੂਰੀ ਨਹੀਂ ਹੁੰਦਾ ਮਹਿੰਗੇ ਕੱਪੜਿਆਂ ਵਾਲਾ ਬੰਦਾ ਹੀ ਜਿਹੜਾ ਉਹ ਅਮੀਰ ਹੋਵੇ, ਤਕੜਾ ਹੋਵੇ। ਕਈ ਬੰਦਿਆਂ ਨੂੰ ਸਾਦਗੀ ਪਸੰਦ ਹੁੰਦੀ ਹੈ, ਉਹ ਸ਼ੋਅ ਨਹੀਂ ਕਰਦੇ ਹੁੰਦੇ ਵੀ ਅਸੀਂ ਤਕੜੇ ਹਾਂ। ਉਹਨਾਂ ਦਾ ਪਹਿਰਾਵਾ ਸਾਦਾ ਹੁੰਦਾ ਹੈ ਤੇ ਫਿਰ ਕਦੇ ਨਾ ਕਦੇ ਆਪਾਂ ਇਹ ਗਲਤੀ ਕਰ ਬੈਠਦੇ ਹਾਂ ਵੀ ਇਹ ਬੰਦਾ ਕੀ ਖਰੀਦ ਲੂ। ਤਾਂ ਫਿਰ ਬਾਅਦ ਦੇ ਵਿੱਚ ਜਦੋਂ ਆਪਾਂ ਨੂੰ ਪਤਾ ਲੱਗਦਾ ਹੈ, ਉਦੋਂ ਅਫਸੋਸ ਹੁੰਦਾ ਵੀ ਯਾਰ ਆਪਾਂ ਤਾਂ ਬੰਦਾ ਹੀ ਨਹੀਂ ਪਛਾਣ ਸਕੇ।